ਸਵਾਗਤ ਹੈ ਜੀ ਸੱਚੇ ਰਿਸ਼ਤੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਅਤੇ ਸਰੋਤਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜੇਕਰ ਤੁਸੀਂ ਵੀ ਆਪਣੀ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਸਾਨੂੰ WhatsApp number 9417565924 ਤੇ ਆਪਣਾ ਪੂਰਾ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੇ ਦਾ ਹੈ, ਨਾਮ ਸਿੰਘ, ਏਰੀਆ ਅਹਿਮਦਗੜ੍ਹ। ਇਹ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ ਲੜਕਾ। ਡੇਟ ਆਫ ਬਰਥ ਹੈ ਇਹਨਾਂ ਦੀ ਜੁਲਾਈ 2000। ਸਟੱਡੀ ਹੈ ਜੀ ਇਹਨਾਂ ਨੇ ਬਿਜ਼ਨਸ ਇਨ ਕੈਨੇਡਾ ਵਿੱਚ ਕੀਤਾ ਹੋਇਆ। ਇੱਕ ਛੋਟਾ ਭਰਾ ਹੈਗਾ, ਇਹ ਦੋ ਭਰਾ ਨੇ ਜੀ। ਕਾਸਟ ਜੱਟ ਸਿੱਖ ਹੈ, ਕੱਦ 6 ਫੁੱਟ ਹੈ, ਨਸ਼ਾ ਰਹਿਤ ਹੈ ਜੀ, ਹੇਅਰ ਕੱਟ ਵਾਲਾ। ਇਹ ਲੜਕਾ ਸਰੀ ਵਿੱਚ ਰਹਿੰਦਾ ਹੈ ਜੀ। ਜੌਬ ਆ ਜੀ ਇਹਨਾਂ ਦੀ $1,60,000 ਸਾਲਾਨਾ। ਜ਼ਮੀਨ ਇਹਨਾਂ ਕੋਲੇ 64 ਕਿੱਲੇ ਹੈ ਜੀ। 32 32 ਆਉਂਦੇ ਆ ਦੋਨਾਂ ਭਰਾਵਾਂ ਨੂੰ। ਫਾਦਰ ਦਾ ਕੈਨੇਡਾ ਵਿੱਚ ਵਧੀਆ ਬਿਜ਼ਨਸ ਹੈ ਜੀ ਆਪਣਾ। ਬਹੁਤ ਖਾਨਦਾਨੀ ਪਰਿਵਾਰ ਦਾ ਲੜਕਾ ਜੀ ਇਹ। ਆਪਣਾ ਘਰ ਹੈ ਜੀ ਇਹਨਾਂ ਦਾ ਕੈਨੇਡਾ ਦੇ ਵਿੱਚ। ਰਿਸ਼ਤੇ ਦੀ ਇਹਨਾਂ ਦੀ ਮੰਗ ਹੈ ਜੀ ਕਿ ਲੜਕੀ ਇੰਡੀਆ ਦੀ ਬੋਰਨ ਹੋਵੇ, ਕੈਨੇਡਾ ਜਾਂ ਇੰਡੀਆ ਜਾਂ USA 'ਚ ਹੋਵੇ, ਵਧੀਆ ਗੁੱਡ ਫੈਮਿਲੀ ਹੋਵੇ ਜੀ। ਹਾਈਟ ਲੜਕੀ ਦੀ ਘੱਟੋ ਘੱਟ 5 ਫੁੱਟ 6 ਇੰਚ ਤੱਕ ਹੋਵੇ। ਲੜਕੀ ਦੀ ਸਟੱਡੀ ਇੰਗਲਿਸ਼ ਸਕੂਲ ਦੇ ਵਿੱਚ ਕੀਤੀ ਹੋਵੇ। ਉਮਰ ਲੜਕੀ ਦੀ 19 ਤੋਂ 22 ਸਾਲ ਦੇ ਵਿੱਚ ਹੋਵੇ। ਲੜਕੀ ਸੁੰਦਰ, ਸੋਹਣੀ ਸੁਨੱਖੀ ਹੋਵੇ। ਹੋਰ ਕੋਈ ਮੰਗ ਨਹੀਂ ਇਹਨਾਂ ਦੀ। ਇਹਨਾਂ ਦਾ ਏਰੀਆ ਲੁਧਿਆਣਾ ਗਾ ਜੀ, ਮਲੇਰਕੋਟਲਾ, ਪਟਿਆਲਾ ਅਤੇ ਮੋਗਾ ਏਰੀਆ। ਇਹਨਾਂ ਤੋਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਪਰਿਵਾਰ ਨੇ WhatsApp number ਆਪਣਾ ਦਿੱਤਾ ਗਾ ਜੀ। ਇਹ ਤੁਸੀਂ ਸਕਰੀਨ 'ਤੇ ਚੱਲ ਰਿਹਾ, ਨੋਟ ਕਰ ਲਓ, +1 672 238 1321, ਮਤਲਬ +1 672 238 1321। ਇਸ ਨੰਬਰ 'ਤੇ ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਇਹ WhatsApp number ਹੈ ਜੀ। WhatsApp 'ਤੇ ਕਾਲ ਕਰਕੇ ਤੁਸੀਂ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੇ ਵਿੱਚ PR ਹੈ ਜੀ। ਲੜਕੀ ਖਾਨਦਾਨੀ ਪਰਿਵਾਰ ਦੀ ਹੈ ਜੀ। ਡੇਟ ਆਫ ਬਰਥ ਹੈ ਇਹਨਾਂ ਦੀ 1995, ਕੱਦ 5 ਫੁੱਟ 2 ਇੰਚ। ਸਟੱਡੀ ਪ੍ਰਾਪਤ ਕੀਤੀ ਹੈ ਜੀ B pharmacy, chemical laboratory analysis.
ਇਹਨਾਂ ਲਈ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡੀਅਨ ਹੋਵੇ, ਪਗੜੀਧਾਰੀ ਹੋਵੇ, ਐਜੂਕੇਟਡ ਹੋਵੇ ਅਤੇ 10 ਏਕੜ ਜ਼ਮੀਨ ਦਾ ਮਾਲਕ ਵੀ ਹੋਵੇ। ਵੈਸ਼ਨੂੰ ਲੜਕਾ ਚਾਹੀਦਾ ਜੀ ਇਹਨਾਂ ਨੂੰ। ਜਿਨ੍ਹਾਂ ਨੂੰ ਵੀ ਇਹ ਰਿਸ਼ਤਾ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਸਾਡੇ ਨਾਲ WhatsApp number ਤੇ, ਜੋ ਕਿ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ, 94175। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ, ਕੈਨੇਡਾ PR ਹੈ ਜੀ ਇਹ ਲੜਕੀ। ਡੇਟ ਆਫ ਬਰਥ ਹੈ ਜੀ 1999। ਕੱਦ ਹੈ ਲੜਕੀ ਦਾ 5 ਫੁੱਟ 6 ਇੰਚ। ਸਟੱਡੀ ਹੈ ਜੀ ਇਹਨਾਂ ਦੀ Bachelor of Nurse, early childhood education ਕੀਤੀ ਹੋਈ ਹੈ ਜੀ ਲੜਕੀ ਦੀ ਕੈਨੇਡਾ ਵਿੱਚ ਅਤੇ ਰਜਿਸਟਰ ਨਰਸ ਹੈ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕਾ ਇੰਡੀਆ ਜਾਂ ਵਿਦੇਸ਼ੀ ਪਰਿਵਾਰ ਤੋਂ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਵੈਸ਼ਨੂੰ ਪਰਿਵਾਰ ਚਾਹੀਦਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਆਸਟ੍ਰੇਲੀਆ ਦੀ ਸਿਟੀਜ਼ਨ ਹੈ ਜੀ ਅਤੇ ਤਲਾਕਸ਼ੁਦਾ ਹੈ। ਇਹ ਲੜਕੀ ਲਈ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਕੱਚਾ ਹੋਵੇ ਜਾਂ ਪੱਕਾ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਸਾਡੇ ਨਾਲ WhatsApp number 94175 65924 ਤੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅਤੇ ਲਾਈਕ ਕਰ ਦਿਓ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ, ਤਾਂ ਜੋ ਵੱਧ ਤੋਂ ਵੱਧ ਰਿਸ਼ਤੇ ਹੋ ਸਕਣ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਦਾ ਹੈ, ਕਾਸਟ ਜੱਟ ਸਿੱਖ, ਕੈਨੇਡਾ ਦੇ ਵਿੱਚ ਵਰਕ ਪਰਮਿਟ ਹੈ। ਡੇਟ ਆਫ ਬਰਥ ਹੈ 1997। ਸਟੱਡੀ ਬੀਟੈਕ ਹੈ ਜੀ ਅਤੇ ਬਾਇਓਟੈਕਨੋਲੋਜੀ PAU Ludhiana ਤੋਂ ਕੀਤੀ ਹੋਈ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕਾ ਚੰਗੀ ਜ਼ਮੀਨ ਵਾਲਾ ਹੋਵੇ, ਪੜ੍ਹਿਆ ਲਿਖਿਆ ਹੋਵੇ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ ਸਾਡੇ ਨਾਲ WhatsApp number ਤੇ ਤੇ ਪਰਿਵਾਰ ਦਾ ਡਾਇਰੈਕਟ ਨੰਬਰ ਲੈ ਸਕਦੇ ਹੋ। ਸਾਡਾ WhatsApp number ਹੈ ਜੀ 94175 65924। ਇਹ ਰਿਸ਼ਤਾ ਲੜਕੀ ਦਾ ਜੀ, ਨਾਮ ਕੌਰ, ਕਾਸਟ ਜੱਟ ਸਿੱਖ, ਗੁਰਸਿੱਖ ਪਰਿਵਾਰ ਹੈ ਜੀ। Study BSc nursing, date of birth ਹੈ ਜੀ ਇਹਨਾਂ ਦੀ 1995। ਕੱਦ ਲੜਕੀ ਦਾ 5 ਫੁੱਟ 2 ਇੰਚ ਹੈ ਜੀ। ਰਿਸ਼ਤੇ ਦੀ ਮੰਗ ਆ ਕਿ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਦਾ PR ਹੋਵੇ, ਸੋਹਣਾ ਸੁਨੱਖਾ ਵੈਸ਼ਨੂੰ ਹੋਵੇ ਜੀ, ਨਸ਼ਾ ਨਾ ਕਰਦਾ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ ਸਾਡੇ WhatsApp ਦੁਆਰਾ, ਪਰਿਵਾਰ ਦਾ ਡਾਇਰੈਕਟ ਨੰਬਰ ਲੈ ਸਕਦੇ ਹੋ।
ਸਾਡਾ WhatsApp number screen ਤੇ ਮੈਂਸ਼ਨ ਕੀਤਾ ਹੋਇਆ ਹੈਗਾ ਜੀ, 9417565924। ਤੁਸੀਂ ਇਸ ਨੰਬਰ ਤੇ ਜੇਕਰ ਤੁਸੀਂ ਆਪਣੀ ਐਡ ਲਗਵਾ ਜਾਂ ਆਪਣੇ ਭੈਣ ਭਰਾ ਦੀ, ਲੜਕਾ ਲੜਕੀ ਦੀ ਵਿਆਹ ਦੀ ਐਡ ਦੇਣ ਲਈ ਸਾਨੂੰ ਪੂਰਾ ਵੇਰਵਾ WhatsApp number 9417565924 ਤੇ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਇਹ ਨੰਬਰ ਸਾਡਾ ਚੈਨਲ ਦਾ ਹੈਗਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1993, ਕੱਦ 5 ਫੁੱਟ 3 ਇੰਚ, ਸਟੱਡੀ ਹੈ ਜੀ MSc botany, BEd। ਸੁੰਦਰ ਸੁਸ਼ੀਲ ਲੜਕੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਵੈਸ਼ਨੂੰ ਵਿਦੇਸ਼ੀ ਹੋਵੇ। ਏਰੀਆ ਮੋਗਾ ਇਹਨਾਂ ਦਾ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰਿਓ ਸਾਡੇ WhatsApp number ਤੇ ਤੇ ਪਰਿਵਾਰ ਨਾਲ ਡਾਇਰੈਕਟ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਇਹਨਾਂ ਦਾ ਏਰੀਆ ਮੋਹਾਲੀ ਹੈ ਜੀ। ਡੇਟ ਆਫ ਬਰਥ ਹੈ ਜੀ ਲੜਕੀ ਦੀ 1993, ਕੱਦ 5 ਫੁੱਟ 6 ਇੰਚ, ਸਟੱਡੀ ਹੈ ਜੀ ਇਹਨਾਂ ਦੀ MSc IT, MNC Mohali company ਵਿੱਚ ਮੈਨੇਜਰ ਹੈ ਜੀ ਲੜਕੀ। ਸੋਹਣੀ ਸੁਨੱਖੀ ਲੜਕੀ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਪੜ੍ਹਿਆ ਲਿਖਿਆ, ਵੈਲ ਸੈਟਲ ਹੋਵੇ ਅਤੇ ਵਧੀਆ ਖਾਨਦਾਨੀ ਪਰਿਵਾਰ ਤੋਂ ਹੋਵੇ। ਪਟਿਆਲਾ, ਲੁਧਿਆਣਾ ਨੂੰ ਪਹਿਲ ਹੈ ਜੀ ਇਹਨਾਂ ਦੀ। ਇਹਨਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ WhatsApp ਦੁਆਰਾ ਪਰਿਵਾਰ ਨਾਲ। ਇਹ ਰਿਸ਼ਤਾ ਲੜਕੀ ਦਾ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ 33 ਸਾਲ, ਕੱਦ 5 ਫੁੱਟ 4 ਇੰਚ, ਲੜਕੀ ਸ਼ਾਰਟ ਟਾਈਮ ਡਿਵੋਰਸ ਹੈ ਜੀ। ਸਟੱਡੀ BA ਹੈ ਜੀ। ਖੂਬਸੂਰਤ, ਸੁੰਦਰ, ਹਸਮੁਖ, ਚੰਗਾ ਖਾਨਦਾਨੀ ਪਰਿਵਾਰ ਹੈ ਜੀ। ਫਾਦਰ ਇਹਨਾਂ ਦੇ ਸੀਨੀਅਰ ਵਕੀਲ ਨੇ। ਜ਼ਮੀਨ 16 ਏਕੜ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕਾ ਸਮਝਦਾਰ ਹੋਵੇ ਅਤੇ ਯੋਗ ਵੈਸ਼ਨੂੰ ਹੋਵੇ। ਉਹੀ ਲੜਕੇ ਦੇ ਸੰਪਰਕ ਕਰ ਸਕਦੇ ਹੋ ਪਰਿਵਾਰ ਨਾਲ 9417565924 ਤੇ ਉਹਨਾਂ ਦਾ ਡਾਇਰੈਕਟ ਨੰਬਰ ਲੈ ਸਕਦੇ ਹੋ, ਜੋ ਕਿ ਸਕਰੀਨ ਤੇ ਚੱਲ ਰਿਹਾ। ਇਸ ਨੰਬਰ ਤੇ ਪਰਿਵਾਰ ਨਾਲ ਰਾਬਤਾ ਕਾਇਮ ਹੋ ਸਕਦਾ ਤੁਹਾਡਾ।
ਇਹ ਰਿਸ਼ਤਾ ਲੜਕੀ ਦਾ, ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੀ PR ਹੈ, ਤਲਾਕਸ਼ੁਦਾ ਜੀ ਥੋੜ੍ਹੇ ਸਮੇਂ ਬਾਅਦ। ਡੇਟ ਆਫ ਬਰਥ ਹੈ ਇਹਨਾਂ ਦੀ 1997, ਕੱਦ 5 ਫੁੱਟ 6 ਇੰਚ। ਇਹਨਾਂ ਦੀ ਸਟੱਡੀ ਹੈ ਜੀ BSc nursing, NCLEX clear ਹੈ ਜੀ ਅਤੇ ਰਜਿਸਟਰਡ ਨਰਸ ਹੈ। ਸੁੰਦਰ ਲੜਕੀ ਹੈ ਜੀ ਇਹ। ਇਹਨਾਂ ਨੂੰ ਰਿਸ਼ਤੇ ਦੀ ਮੰਗ ਆ ਕਿ ਲੜਕਾ ਡਿਵੋਰਸ ਹੋਵੇ ਜਾਂ ਅਨਮੈਰਿਡ ਹੋਵੇ, ਇੰਡੀਅਨ ਹੋਵੇ ਜਾਂ ਵਿਦੇਸ਼ੀ ਹੋਵੇ, ਵਧੀਆ ਖਾਨਦਾਨੀ ਨਸ਼ਾ ਰਹਿਤ ਲੜਕਾ ਚਾਹੀਦਾ ਜੀ ਇਹਨਾਂ ਨੂੰ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ WhatsApp number 'ਤੇ ਫੋਨ ਕਰਕੇ ਤੁਸੀਂ ਪਰਿਵਾਰ ਦਾ ਡਾਇਰੈਕਟ ਨੰਬਰ ਲੈ ਸਕਦੇ ਹੋ। ਧੰਨਵਾਦ ਜੀ ਆਪ ਜੀ ਦਾ ਵੀਡੀਓ ਨੂੰ ਪੂਰਾ ਵੇਖਣ ਦਾ। ਵੀਡੀਓ 'ਤੇ ਤੁਸੀਂ ਕਮੈਂਟ ਕਰੋ ਜੀ, ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਅਸੀਂ ਉਡੀਕ ਕਰਦੇ ਹਾਂ ਤੁਹਾਡੇ ਕਮੈਂਟਾਂ ਦੀ। ਤਦ ਤੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ।